ਹੰਡਿਆਏ ਆਊਟਲੈਟ ਦੇ ਵਿੱਚ ਆਇਆ, ਬਿੱਗ ਸ਼ਾਰਕ ਡੀਲ ਇੰਡੀਆ ਦਾ ਬਹੁਤ ਵੱਡਾ ਬ੍ਰਾਂਡ ਹੈ। ਇੱਥੇ ਤੁਹਾਨੂੰ ਲਗਜ਼ਰੀ ਫਰਨੀਚਰ ਮਿਲੂਗਾ। ਬਾਈ, ਜਿਵੇਂ ਇਹ ਸੋਫਾ ਆਪਾਂ ਦੇਖ ਰਹੇ ਹਾਂ, ਇਹਦੀ ਕੀਮਤ ਹੋਊਗੀ ਲੱਖ ਸਵਾ ਲੱਖ ਹੋਊ ਘੱਟੋ ਘੱਟ।
ਨਹੀਂ ਨਹੀਂ ਬਾਈ ਨਹੀਂ, ਲੱਖ ਸਵਾ ਲੱਖ ਨਹੀਂ ਹੈਗੀ। ਜੇ ਆਪਾਂ ਊਂ ਮਾਰਕੀਟ ਦੇ ਹਿਸਾਬ ਨਾਲ ਚੱਲੀਏ ਤਾਂ ਬਾਜ਼ਾਰ ਦੇ ਵਿੱਚ ਜ਼ਰੂਰ ਇਹ ਲੱਖ ਸਵਾ ਲੱਖ ਦਾ ਵਿਕਦਾ ਹੈਗਾ, ਬਟ ਜਿਹੜਾ ਆਪਣਾ ਰੇਟ ਹੈਗਾ ਗਾ, ਉਹ ਸਿਰਫ 55,000 ਰੁਪਏ ਹੈਗਾ।
ਕੁੱਲੀ 55,000?
ਸਿਰਫ 55,000 ਰੁਪਏ ਦੇ ਵਿੱਚ ਆਪਾਂ ਸੋਫਾ ਦੇ ਦਾਂਗੇ।
ਫਿਰ ਇਹ ਪੀਸ ਇੱਕ ਅੱਧਾ ਰਹਿ ਗਿਆ ਹੁਣ ਜਿਹੜਾ ਇੰਨਾ ਘੱਟ ਹੈ?
ਨਹੀਂ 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 ਬਾਈ, ਪੂਰਾ 11 ਸੀਟਰ ਸੋਫਾ ਹੈ ਇਹ, ਜਿਹਦੇ ਵਿੱਚ 3 3 ਪਲੱਸ ਕਾਰਨਰ ਹੈ, 2 ਸੀਟਰ ਆਪਣੀਆਂ ਚੇਅਰਾਂ ਆ ਗਈਆਂ, 2 ਸੀਟਰ ਆਪਣਾ ਡਿਵਾਈਡਰ ਆ ਗਿਆ, ਜਿਹਦੇ ਵਿੱਚ ਹਾਂਜੀ ਬਾਈ, ਕਸਟਮਾਈਜੇਸ਼ਨ ਤੁਸੀਂ ਕਰਾ ਸਕਦੇ ਹਾਂਜੀ ਬਾਈ।
ਕਲਰ ਡਿਜ਼ਾਈਨ ਮਿਲ ਜਾਣਗੇ ਇਹ 'ਚ ਵਾਧੂ? ਆ ਮਿਲ ਜਾਣਗੇ ਸਾਰੇ ਬਾਈ? ਅੱਜ ਮੈਂ 200-250 ਡਿਜ਼ਾਈਨ ਹੈ ਵੀ, ਇਹ 'ਚ ਕੋਈ ਮਰਜ਼ੀ ਕਲਰ ਪਸੰਦ ਕਰ
ਜਿਹੜਾ ਮਰਜ਼ੀ ਵੀਰੇ, ਜਿਹੜਾ ਬੰਦੇ ਦਾ ਮਨ ਦਾ ਪਸੰਦ ਹੈ, ਜਿਹੜਾ ਮਰਜ਼ੀ ਕਲਰ ਕਰਾ ਲਓ।
55,000 ਕੀਮਤ।
ਹਾਂਜੀ ਹਾਂ।
ਤੇ ਐਡਰੈਸ ਆਪਣਾ ਇੱਥੇ ਕਿੱਥੇ ਆ ਬਾਈ?
ਆਪਣਾ ਵੀਰੇ ਹੰਡਿਆਏ ਦੇ ਵਿੱਚ ਨਾ ਆਊਟਲੈਟ ਹੈਗਾ HG 18 ਦੇ ਨਾਮ ਤੇ। ਤੇ ਉਹਦੇ ਅੰਦਰ ਬਿਗ ਸ਼ਾਰਕ ਸ਼ੋਰੂਮ ਹੈ। ਉਹਦੇ ਅੰਦਰ।
ਇਹਦੀ ਗਾਰੰਟੀ ਹੋਊ ਬਾਈ?
ਹਾਂਜੀ ਵੀਰੇ, ਇਹਦੇ ਵਿੱਚ ਨਾ ਜਿਹੜੀ ਫੋਮ ਹੈਗੀ, ਉਹ ਪੂਰੀ 40 ਡੈਂਸਿਟੀ ਦੀ ਪਾਈ ਹੋਈ ਹੈ, HR ਦੀ ਫੋਮ ਹੈਗੀ। ਇਹਦੀ 5 ਸਾਲ ਦੀ ਪੂਰੀ ਦਬਣ ਦੀ ਪੂਰੀ ਫੁੱਲ ਬਟਾ ਫੁੱਲ ਗਾਰੰਟੀ ਹੈ।
ਮਤਲਬ ਤੁਸੀਂ ਵੱਡੇ ਬ੍ਰਾਂਡ ਤੇ ਯਾਰ, ਕੁਆਲਿਟੀ ਕਣੀ ਤਾਂ ਕੋਈ ਲਾਂਭਾ ਰੇਟ ਕਣੀ ਵੀ ਨਹੀਂ।
ਨਹੀਂ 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 ਹਾਂਜੀ ਵੀਰੇ, ਤੁਹਾਨੂੰ ਪਤਾ ਹੀ ਹੈਗਾ, ਇੱਥੇ ਜਿਹੜਾ ਆਪਾਂ ਮਾਰਕੀਟ ਦੇ ਨਾਲੋਂ ਆਪਾਂ ਹਟ ਕੇ ਚੀਜ਼ ਦੇਣੀ ਹੈਗੀ ਤੇ ਪ੍ਰੀਮੀਅਮ ਚੀਜ਼ ਹੈ ਇਹਦੇ ਵਿੱਚ। ਹਾਂਜੀ।